ਸੰਗਤ ਜੀ, ਕਈ ਜਿਹੜੇ ਸੱਜਣ ਨੇ ਨਾ, ਉਹ ਜਨੇਊ ਦਾ ਕੰਪੇਅਰ ਕਰਨ ਲੱਗ ਪੈਂਦੇ ਨੇ ਕਿਰਪਾਨ ਦੇ ਨਾਲ, ਗਾਤਰੇ ਦੇ ਨਾਲ। ਕਿਰਪਾਨ ਦੇ ਨਾਲ ਜਨੇਊ ਦਾ ਕੰਪੇਅਰ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਜਨੇਊ ਪਹਿਨਣ ਦੀ ਮਰਜ਼ਾਦਾ ਇਹ ਹੈ ਕਿ ਜਨੇਊ ਨੂੰ ਪੁਰਸ਼ ਪਹਿਨ ਸਕਦਾ, ਇਸਤਰੀ ਨਹੀਂ ਪਹਿਨ ਸਕਦੀ। ਫਰਕ ਹੋ ਗਿਆ ਨਾ? ਪੁਰਸ਼ ਦਾ ਅਧਿਕਾਰ ਹੈ, ਇਸਤਰੀ ਦਾ ਅਧਿਕਾਰ ਨਹੀਂ ਹੈ। ਦੂਜੀ ਗੱਲ, ਜਨੇਊ ਨੂੰ ਬ੍ਰਾਹਮਣ ਪਹਿਨੇਗਾ ਤੇ ਉਹਦਾ ਜਨੇਊ ਵੱਖਰਾ, ਖੱਤਰੀ ਪਹਿਨੇਗਾ ਉਹਦਾ ਜਨੇਊ ਵੱਖਰਾ ਦੂਜੇ ਨੰਬਰ ਤੇ, ਵੈਸ਼ ਪਹਿਨੇਗਾ ਉਹਦਾ ਜਨੇਊ ਤੀਜੇ ਨੰਬਰ ਤੇ, ਤੇ ਸ਼ੂਦਰ ਪਹਿਨ ਹੀ ਨਹੀਂ ਸਕਦਾ। ਸ਼ੂਦਰ ਨੂੰ ਅਧਿਕਾਰ ਨਹੀਂ ਜਨੇਊ ਪਹਿਨਣ ਦਾ, ਇਸਤਰੀ ਨੂੰ ਅਧਿਕਾਰ ਨਹੀਂ ਜਨੇਊ ਪਹਿਨਣ ਦਾ। ਬ੍ਰਾਹਮਣ ਦਾ ਜਨੇਊ ਵੱਖਰਾ, ਖੱਤਰੀ ਦਾ ਵੱਖਰਾ, ਵੈਸ਼ ਦਾ ਵੱਖਰਾ। ਪਰ ਜਿਹੜੀ ਕਿਰਪਾਨ ਹੈ ਨਾ, ਇਹ ਮਰਦ ਵੀ ਪਹਿਨੇਗਾ, ਇਸਤਰੀ ਵੀ ਪਹਿਨੇਗੀ। ਇਹ ਕੋਈ ਬ੍ਰਾਹਮਣਾਂ ਵਿੱਚੋਂ ਆਵੇ, ਕੋਈ ਖੱਤਰੀਆਂ ਚੋਂ, ਕੋਈ ਵੈਸ਼ਾਂ ਚੋਂ, ਕੋਈ ਸ਼ੂਦਰਾਂ ਚੋਂ ਆਵੇ, ਜਿਹੜਾ ਵੀ ਆਵੇਗਾ ਪੰਜ ਕਕਾਰ ਬਰਾਬਰ ਉਹਦਾ ਵੀ ਅਧਿਕਾਰ ਹੋਵੇਗਾ। ਇਹ ਨਹੀਂ ਕਿਹਾ ਜਾ ਸਕਦਾ ਕਿ ਆ ਫਲਾਨਾ ਤੇ ਕਿਰਪਾਨ ਰੱਖ ਸਕਦਾ ਤੇ ਫਲਾਨਾ ਨਹੀਂ ਰੱਖ ਸਕਦਾ। ਇਹ ਨਹੀਂ ਕੋਈ ਕਹਿ ਸਕਦਾ। ਹਰ ਇੱਕ ਸਿੱਖ ਨੂੰ ਅਧਿਕਾਰ ਹੈ, ਹਰ ਇੱਕ ਸਿੱਖ ਨੂੰ ਅਧਿਕਾਰ ਹੈ ਬਰਾਬਰ ਦਾ। ਤੋ ਕਿਰਪਾਨ ਤਾਂ ਸਾਰੇ ਬਰਾਬਰ ਪਹਿਨ ਸਕਦੇ ਨੇ, ਜੰਝੂ ਬਰਾਬਰ ਕੋਈ ਨਹੀਂ ਪਹਿਨ ਸਕਦਾ। ਉਹ ਜਾਤ ਪਾਤ ਦਾ ਫਰਕ ਹੈ, ਉਹ ਲਿੰਗ ਭੇਦ ਦਾ ਵੀ ਫਰਕ ਹੈ। ਇਸ ਕਰਕੇ ਇਹ ਅੰਤਰ ਹੋਣ ਕਰਕੇ ਕਿਰਪਾਨ ਨੂੰ ਜਨੇਊ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ। ਤੋ।